ਸਿਰ ਤੇ ਰਕਾਨੇ ਹੱਥ ਬਾਜਾਂ ਵਾਲੇ ਦਾ ਨੀ ਕੰਮ ਜਮਾਂ ਈ ਡਰਾਈਵਰਾਂ ਦਾ ਲੋਟ ਪਤਲੋ।
ਹਾਂਜੀ ਬਾਬਿਓ, ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel ਤੇ। ਤੇ ਅੱਜ ਤੜਕੇ 6:30, 6 ਵਜੇ ਚੱਲੇ ਆ ਬਾਬਿਓ ਕਪੂਰਥਲੇ ਸਾਈਡ ਨੂੰ ਹੈ। ਤੇ ਕੱਲ ਵੀ ਸਾਜਰੇ ਗਏ ਸੀ, ਕੱਲ ਮੈਂ vlog ਬਣਾਇਆ ਨਹੀਂ ਤੇ ਅੱਜ ਫੇਰ ਚੱਲੇ ਆ। ਮੇਰਾ ਭਰਾ ਯਾਰ, ਤੁਸੀਂ ਨਾ vlog ਵੀਡੀਓ ਪੂਰੀ ਦੇਖਿਆ ਕਰੋ ਹਨਾ, ਵੀਡੀਓ ਮੇਰਾ ਭਰਾ ਸਕਿਪ ਨਾ ਕਰਿਆ ਕਰੋ, ਉਹਨਾਂ ਯਾਰ ਬਹੁਤ ਨੁਕਸਾਨ ਹੁੰਦਾ ਮੇਰਾ ਵੀਰ ਹੈ ਨਾ। ਕੋਈ ਫਰਕ ਨਹੀਂ ਪੈਂਦਾ, ਆਪਣੀ ਬਹੁਤੀ ਬੜੀ ਵੀਡੀਓ ਨਹੀਂ ਹੁੰਦੀ, 16-17 ਮਿੰਟ ਜਾਂ ਵੱਧ ਤੋਂ ਵੱਧ 25 ਮਿੰਟ ਦੀ ਵੀਡੀਓ ਹੁੰਦੀ। ਮੇਰਾ ਭਰਾ ਫੁੱਲ ਵਾਚ ਕਰਿਆ ਕਰੋ ਨਾ, ਸਕਿਪ ਨਾ ਕਰਿਆ ਕਰੋ। ਤੇ ਬਾਕੀ 6:30 ਹੋਇਆ ਬਾਬਿਓ, ਦਿਨ ਦੇਖੋ ਕਿੱਥੇ ਚੜ੍ਹ ਗਿਆ ਹੈ। ਜੇ ਅਸੀਂ ਉੱਠਣਾ ਹੈ 9-9 ਵਜੇ ਆ, 10-10 ਵਜੇ ਆ, ਸਾਨੂੰ ਸਵਾਹ ਪਤਾ ਲੱਗਣਾ ਹੈ। ਟਾਈਮ ਨਾਲ ਉੱਠਣਾ ਚਾਹੀਦਾ ਮੇਰਾ ਭਰਾ, ਟਾਈਮ ਨਾਲ ਉੱਠਿਆ ਕਰੋ। ਜੋ ਸਵੇਰੇ ਸਵੇਰੇ ਉੱਠ ਕੇ ਫਰੈਗਰੈਂਸ ਮਿਲਦੀ ਹੈ ਨਾ, ਉਹ ਫੀਲ ਕਰਿਆ ਕਰੋ। ਆਕਸੀਜਨ ਸਵੇਰੇ ਸਵੇਰੇ ਮਿਲਣੀ ਸਿਹਤ ਲਈ ਸਾਨੂੰ ਬਹੁਤ, ਸਾਡੇ ਬਹੁਤ ਬੈਨੀਫਿਟ ਆ ਸਿਹਤ ਲਈ ਯਾਰ। ਸਵੇਰੇ ਸਵੇਰੇ ਜਿਹੜੀ ਫਰੈਸ਼ ਆਕਸੀਜਨ ਮਿਲਦੀ ਹੈ ਨਾ, ਤਾਂ ਸਾਡੇ ਵਰਗੇ ਨੇ ਉੱਠਣਾ 10 ਵਜੇ ਆ, ਸਵਾਹ ਪਤਾ ਲੱਗਣਾ 6:30 ਵਜੇ। ਮੈਂ ਐਂ ਕਹੀ, ਮੈਨੂੰ ਐਂ ਲੱਗੀ ਜਾਂਦਾ ਜਿੱਦਾਂ 11 ਵੱਜ ਗਏ ਹੁੰਦੇ, ਪਰ 6:30 ਵਜੇ ਵਿਊ ਦੇਖੋ ਇੱਧਰ, ਓਏ ਹੋਏ, ਸਿਰਾ ਮਾਹੌਲ ਆ। ਬਾਕੀ ਤੁਸੀਂ ਤਾਂ ਸਾਰੇ ਭਰਾ ਤਕਰੀਬਨ ਸਾਜਰੇ ਉੱਠਦੇ ਹੋਣੇ, ਦੱਸਿਓ ਮੇਰੇ ਵਾਂਗੂ ਲੇਟ ਕੌਣ ਉੱਠਦਾ 9-10 ਵਜੇ ਹੈ? ਜਾਂ ਕੋਈ ਕੰਮ ਕਾਰ ਹੈ ਨਹੀਂ ਫੇਰ ਮਤਲਬ ਮੈਂ ਉੱਠਦਾ ਹੁੰਦਾ ਨਜ਼ਾਰੇ ਨਾਲ ਹੀ, ਜੇ ਮਤਲਬ ਕੋਈ ਕੰਮ ਕਾਰ ਗੇੜਾ ਹੈਗਾ ਆ, ਫੇਰ ਉੱਠ ਖੜੀਦਾ ਤੜਕੇ। ਜਿੱਦਾਂ ਅੱਜ 4:30 ਵਜੇ ਦਾ ਉੱਠਿਆ ਵਾਂ, ਅੱਜ ਜਾਣਾ ਸੀਗਾ। ਲੈ ਵੀ ਮਿੱਤਰੋ, ਪਹੁੰਚ ਗਏ ਪਿੰਡ ਜਗਤਪੁਰ ਹੈ। ਜਗਤਪੁਰ ਹਾਜ਼ਰੀ ਲਵਾਉਣੀ ਹੁੰਦੀ ਆ। ਇਹ ਤਾਂ ਇੱਕ ਕਿਸਮ ਦਾ, ਓਏ ਹੋਏ, ਸਾਹਨ ਭਾਜੀ, ਕਾਹਨੂੰ ਭਾਜੀ, ਕਾਹਨੂੰ, ਸਾਹਨ ਭਾਜੀ, ਕਾਹਨੂੰ, ਕਾਹਨੂੰ, ਇੱਕਦਮ ਬਾਬੇ ਮੂਹਰੇ ਆਣ ਲੱਗੇ। ਪਹੁੰਚ ਗਿਆ ਜਿੱਦਾਂ ਕਿ ਸਵਾਰੀ ਦੇ ਘਰ। ਸਵਾਰੀ ਹੁਣੀ ਵੀ ਕਹਿੰਦੇ 2 ਕੁ ਮਿੰਟ ਰੁਕ ਜਾਓ, ਚਾਹ ਦਾ ਕੱਪ ਪੀ ਲਓ। ਮੈਂ ਕਿਹਾ ਚਾਹ ਪੀ ਕੇ ਆਏ ਆ, 2 ਕੁ ਮਿੰਟ ਰੁਕ ਜਾਓ, ਮੈਂ ਕੱਪੜੇ ਪਾਣੇ ਆ। ਸ਼ੁਕਰ ਹੈ, ਮੈਂ ਕਿਹਾ ਪਹਿਲੀ ਵਾਰ ਹੋਇਆ ਸਿਸਟਮ, ਨਹੀਂ ਤਾਂ ਬਾਹਰੇ ਖੜੇ ਹੁੰਦੇ ਆ ਬਾਈ ਹੋਣੀ ਸਾਰੇ। ਅੱਜ SohaljassYT ਪਹਿਲਾਂ ਪਹੁੰਚ ਗਿਆ, ਕਿਆ ਬਾਤ ਹੈ, ਯਕੀਨ ਨਹੀਂ ਹੁੰਦਾ। ਲਿੱਛ ਲਿੱਛ ਕਰਦੀ ਖੜੀ ਆ ਸਵਾਰੀ ਦੇ ਘਰੇ, ਐ ਘੈਂਟ ਲੱਗਦੀ। ਸਿਰ ਮੈਂ ਪਹਿਲਾਂ ਧੋ ਕੇ ਲਿਆਉਣ ਲੱਗਿਆ ਸੀ, ਮੈਂ ਕਿਹਾ ਨਹੀਂ ਚੱਲ ਠੀਕ ਆ, ਸਾਫ਼ ਹੀ ਹੈ, ਸਾਫ਼ ਸੁਥਰੀਆਂ ਸੋਹਣੀਆਂ ਲੱਗਦੀਆਂ ਯਾਰ, ਹੈ। ਉੱਪਰੋਂ ਸਾਰੀ ਸਾਫ਼ ਆ ਬਸ। ਜਿੱਦਣ ਇੱਕ ਗੱਲ ਮੈਂ ਦੇਖੀ ਆ, ਗੱਡੀ ਦੇ ਟਾਇਰ ਗੰਦੇ ਹੋਵੇ ਨਾ, ਉੱਪਰੋਂ ਵੀ ਚਾਹੇ ਗੱਡੀ ਸਾਫ਼ ਹੋਵੇ ਤਾਂ ਵੀ ਮੈਲੀ ਜਿਹੀ ਲੱਗਣ ਲੱਗ ਪੈਂਦੀ ਆ। ਜੇ ਗੱਡੀ ਦੇ ਟਾਇਰ ਨਵੇਂ ਆ, ਚਾਹੇ ਉੱਪਰੋਂ ਹੋਵੇ ਨਾ ਕੱਪੜਾ ਵੱਜਿਆ ਹੋਵੇ, ਗੱਡੀ ਐਨ ਘੈਂਟ ਲੱਗਦੀ ਹੈ। ਲੁੱਕ ਚੇਂਜ ਕਰ ਲੈਣੀ, ਕਈ ਭਰਾ ਕਹਿੰਦੇ ਬਲੈਕ ਕਰ ਦਿਓ, ਬੋਨਟ ਵਾਈਜ਼ਰ ਲਾ ਕੇ ਬਲੈਕ ਗ੍ਰਿਲ ਕਰ ਲੈਣੀ ਗੱਡੀ ਦੀ, ਹੈ। ਲੈ ਵੀ ਮਿੱਤਰਾ, ਪਹੁੰਚ ਗਏ ਆ ਪਿੰਡ ਅਠੌਲੇ ਹੈ, ਤੇ ਆਪਣਾ ਭਿੰਦਾ ਬਾਈ ਹੈ, ਭਿੰਦਾ ਜੱਟ। ਓਹੋ ਬਾਬੇ, ਇੱਥੇ ਯਾਰ ਸਿਸਟਮ ਹੀ ਹੋਰ ਆ, ਇੱਥੇ ਮੈਂ vlog ਵੀ ਨਹੀਂ ਬਣਾ ਸਕਦਾ। ਦਾਗਾਂ ਤੇ ਆਈ ਸਵਾਰੀ ਯਾਰ, ਬੰਦੇ ਮੇਰੇ ਖਾਸ ਹੀ ਆ, ਮੁੰਡਾ ਯਾਰ ਦੋਸਤ ਆ ਭਿੰਦਾ, ਤੇ ਉਹਨਾਂ ਦੇ ਰਿਸ਼ਤੇਦਾਰ ਦੀ ਡੈਥ ਹੀ ਹੋ ਗਈ ਆ, ਤਾਂ ਦਾਗਾਂ ਨੂੰ ਆਇਓ, ਦੇਖ ਨਹੀਂ ਹੁੰਦਾ ਮਾਹੌਲ ਚੱਲ ਯਾਰ। ਆਹ ਟਾਈਮ ਪਰਮਾਤਮਾ ਕਿਸੇ ਤੇ ਨਾ ਲਿਆਵੇ ਯਾਰ।
ਬਹੁਤ ਔਖਾ ਟਾਈਮ ਹੁੰਦਾ ਇਹ। ਗਰਮੀ ਨੇ ਬੱਸੇ ਕਰਾਈ ਪਈ ਯਾਰ, ਬੱਸੇ ਹੀ ਹੈ। ਮੈਂ ਤਾਂ ਸਕੂਟਰ ਤੇ ਬੈਠਾ ਛਾਵੇਂ ਹੈ ਤੇ vlog ਨਹੀਂ ਬਣਾ ਸਕਦਾ ਯਾਰ। ਆਹ ਟਾਈਮ ਪਰਮਾਤਮਾ ਕਿਸੇ ਤੇ ਨਾ ਲਿਆਵੇ। ਡੈਥ ਹੀ ਹੋਈ ਉੱਥੇ, ਦਾਗਾਂ ਤੇ ਆਇਆ ਵਾਂ। ਬਹੁਤ ਔਖਾ ਟਾਈਮ ਹੁੰਦਾ ਪਰਿਵਾਰ ਲਈ ਯਾਰ ਇਹ। ਗਰਮੀ ਇੰਨੀ, 41 ਡਿਗਰੀ ਸੈਲਸੀਅਸ ਤਾਪਮਾਨ ਆ, 41 ਡਿਗਰੀ। 4 ਵਜੇ ਤੱਕ 42 ਤੱਕ ਜਾਣਾ ਕਹਿੰਦੇ, 43 ਤੱਕ ਵੀ ਹੋ ਸਕਦਾ। ਬਾਕੀ ਮੈਂ ਪ੍ਰੀਆ ਵੀ ਰੱਖਿਆ ਸੀ। ਕਿਹੜੇ ਕਿਹੜੇ ਭਰਾ ਨੇ ਰੱਖਿਆ ਚੇਤਕ? ਇਹਦੇ ਗੇਅਰ ਇੱਦਾਂ ਪੈਂਦੇ ਆ, ਕਲੱਚ ਦਾ ਕਲੱਚ ਘੁੱਟ ਕੇ ਪਹਿਲਾਂ ਉੱਪਰ ਨੂੰ, ਦੂਜਾ ਥੱਲੇ ਨੂੰ, ਤੀਜਾ, ਚੌਥਾ ਐਨ ਐਂਡ 'ਚ ਜਾ ਕੇ ਹੈ। ਤੇ ਇਹ ਵੀ ਯਾਰ ਟਾਈਮ ਹੁੰਦਾ ਸੀ ਇਹਨਾਂ ਦਾ, ਬਹੁਤ ਟਾਈਮ ਸੀਗਾ ਇਹਨਾਂ ਦਾ, ਬਹੁਤ ਜਾਣੀ ਵਧੀਆ ਟਾਈਮ ਹੁੰਦਾ ਸੀ ਉਹ, ਬਹੁਤ ਚੱਲਿਆ ਚੇਤਕ ਯਾਰ। ਪਹਿਲਾਂ ਪ੍ਰੀਆ ਆਇਆ, ਚੇਤਕ ਆਇਆ, ਫਿਰ LM ਵੈਸਪੇ ਕਾਫੀ ਆਏ। ਤਾਂ ਮੈਂ ਘੱਟੋ ਘੱਟ 4 ਸਾਲ ਰੱਖਿਆ, ਸਕੂਲ ਨੂੰ ਇੱਥੇ ਜਾਂਦਾ ਹੁੰਦਾ ਸੀ ਚੇਤਕ ਤੇ। ਕਲੱਚ ਘੁੱਟ ਕੇ ਪਹਿਲਾ ਗੇਅਰ ਉੱਪਰ ਨੂੰ ਹੈ। ਨਵੇਂ ਭਰਾਵਾਂ ਨੂੰ ਪਤਾ ਨਹੀਂ ਹੋਣਾ, ਜਿਹੜੇ ਸਾਡੇ ਹਾਣੀ ਆ 1992, 93, 94 ਵਾਲੇ, ਉਹਨਾਂ ਨੂੰ ਤਾਂ ਪਤਾ ਚੇਤਕ ਬਾਰੇ ਹੈ। 120 ਸਪੀਡ ਹੈ ਇਹਦੀ, 120 ਤੇ ਮੈਂ ਲਾਉਂਦਾ ਹੁੰਦਾ ਸੀ। ਉਸ ਟਾਈਮ YouTube ਸੀਗਾ ਨਹੀਂ ਹੋਣਾ, ਜਾਣੀ ਸਾਨੂੰ ਪਤਾ ਨਹੀਂ ਸੀਗਾ। 2610 ਫੋਨ ਹੁੰਦਾ ਸੀ ਮੇਰੇ ਕੋਲ। ਇੰਨਾ ਸ਼ੌਂਕ ਸ਼ੌਂਕ ਨਹੀਂ ਹੁੰਦਾ ਸੀ ਵੀਡੀਓ ਦਾ ਨਾ। ਫੋਟੋ ਫੋਟੋ ਕਿਤੇ ਖਿੱਚ ਲੈਂਦੇ ਹੁੰਦੇ ਸੀ, ਕਿਸੇ ਤੋਂ ਖਿਚਾ ਲੈਂਦੇ ਹੁੰਦੇ ਸੀਗੇ। N72 phone ਚੱਲਦਾ ਸੀ ਨੋਕੀਆ ਦਾ, ਉਹ ਲਿਆਂਦਾ ਸੀ ਮੈਂ। ਨੰਬਰ ਵੀ ਆਪਣੀ ਰਾਣੀ ਨਾਲ ਦਾ ਹੀ ਹੈ, 9632, ਉਧਰ 9645। ਬਹੁਤ ਔਖਾ ਟਾਈਮ ਆ ਪਰਿਵਾਰ ਲਈ ਯਾਰ। ਹੁਣ ਦਾਗ ਦੇਣ ਆਏ ਆ ਸਾਰੇ ਇੱਧਰ, ਗੱਡੀਆਂ 'ਚ ਆਏ ਆ, ਕਿਉਂਕਿ ਦੂਰ ਬਹੁਤ ਸੀਗਾ ਨਾ। ਗਰਮੀ ਇੰਨੀ, ਬੁਰਾ ਹਾਲ ਕਰਾਇਆ ਪਿਆ ਗਰਮੀ ਨੇ। ਮੈਂ ਕਿਹਾ ਕਿਤੇ ਠੰਡਾ ਠੁੰਡਾ ਯਾਰ ਪੀਏ ਨਾ। ਲੈ ਵੀ ਮਿੱਤਰਾ, ਕੋਕ ਲੈ ਲਿਆ ਮੈਂ, ਕੋਕ ਪੀ ਯਾਰ, ਗਲਾ ਸੁੱਕੀ ਜਾਂਦਾ ਸੀ। ਪਾਣੀ ਮੈਂ ਘਰੋਂ ਲਿਆਇਆ ਸੀ ਥਰਮੋਸ ਭਰ ਕੇ ਠੰਡੇ ਪਾਣੀ ਦੀ, ਸਾਰਾ ਹੀ ਖਤਮ। ਗਰਮੀਆਂ ਵਾਲੇ ਗੇੜੇ ਬੜੇ ਔਖੇ ਲੱਗਦੇ ਯਾਰ ਮੈਨੂੰ। ਕਿਤੇ ਹੁਣ ਛਾਵੇਂ ਕਿਤੇ ਲੱਭੀਏ ਛਾਂ ਕਿਤੇ ਗੱਡੀ ਲਾਉਣ ਲਈ, ਛਾਵੇਂ ਲਾਈਏ ਰਾਣੀ ਸੁੰਦਰਾ। ਪਹਿਲਾਂ ਧੁੱਪੇ ਲਾਤੀ ਗੱਡੀ ਯਾਰ, ਇੰਨੀ ਤਪ ਗਈ ਗੱਡੀ ਬਾਬੇ, ਉਹ ਗੱਡੀ 'ਚ ਬੈਠਣਾ ਹੋਵੇ, ਏਸੀ ਕੂਲਿੰਗ ਨਾ ਕਰੇ ਗੱਡੀ ਦਾ, ਇੰਨੀ ਗੱਡੀ ਤਪ ਗਈ। ਹੁਣ ਮੈਂ ਕਿਤੇ ਛਾਵੇਂ ਲਾਉਂਦੇ ਆ ਰਾਣੀ। ਬਹੁਤ ਯਾਰ ਗਰਮੀ ਨੂੰ ਬੜਾ ਔਖਾ ਲੱਗਦਾ ਮੈਨੂੰ ਕੰਮ। ਆਪਾਂ ਤਾਂ ਫੇਰ ਗੱਡੀਆਂ 'ਚ ਘੁੰਮਦੇ, ਜਿਹੜੇ ਭਰਾ ਯਾਰ ਮਜ਼ਦੂਰੀ ਕਰਦੇ ਆ, ਦਿਹਾੜੀਆਂ ਕਰਦੇ ਆ, ਕਣਕ ਕੱਢਦੇ ਆ, ਹੋਰ ਕੰਮ ਕਰਦੇ ਆ, ਉਹਨਾਂ ਲਈ ਕਿੰਨਾ ਔਖਾ ਹੋਊਗਾ ਯਾਰ। ਵਾਹਿਗੁਰੂ ਰੱਬਾ, ਵਾਹਿਗੁਰੂ, ਵਾਹਿਗੁਰੂ ਦਾ ਸ਼ੁਕਰ ਕਰਿਆ ਕਰੋ, ਤੁਹਾਨੂੰ ਜਿੱਥੇ ਵੀ ਰੱਖਿਆ ਹੈ ਪਰਮਾਤਮਾ ਨੇ ਨਾ, ਵਧੀਆ ਰੱਖਿਆ ਹੈ। ਐਤਕੀਂ ਯਾਰ ਹੁਣੇ ਇੰਨੀ ਗਰਮੀ ਹੈ, ਮੂਹਰੇ ਜੂਨ ਜੁਲਾਈ 'ਚ ਕਿਆ ਬਣੂਗਾ ਬਾਬਿਓ? ਮਈ ਮਹੀਨਾ ਚੱਲਦਾ, ਬਹੁਤ ਔਖਾ ਯਾਰ ਟਾਈਮ ਕੱਟਣਾ। ਤਾਂ ਕਰਕੇ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ ਦੋ ਟਾਈਮ ਵੀ ਜਿੱਥੇ ਵੀ ਰੱਖਿਆ ਹੈ ਪਰਮਾਤਮਾ ਨੇ ਠੀਕ ਰੱਖਿਆ ਹੈ। ਜਿਹੜੇ ਬੰਦੇ ਯਾਰ ਕਣਕ ਕੱਢਦੇ, ਹੋਰ ਕੰਮ ਕਰਦੇ, ਦਿਹਾੜੀਆਂ ਕਰਦੇ ਧੁੱਪੇ ਯਾਰ, ਸਲੂਟ ਹੈ ਬਾਬੇ ਉਹਨਾਂ ਨੂੰ, ਉਹਨਾਂ ਭਰਾਵਾਂ ਨੂੰ। ਬਹੁਤ ਔਖਾ ਕੰਮ ਆ ਯਾਰ। ਤਾਂ ਕਹਿੰਦਾ ਪਰਮਾਤਮਾ ਦਾ ਸ਼ੁਕਰ ਕਰਿਆ ਕਰੋ ਯਾਰ, ਜਿੱਥੇ ਵੀ ਤੁਹਾਨੂੰ ਰੱਖਿਆ ਹੈ ਨਾ, ਵਧੀਆ ਰੱਖਿਆ ਹੈ।
ਤੇ ਬਾਈ ਸੱਚੀ ਯਾਰ ਦਿਲੋਂ ਸਲੂਟ ਆ ਬਾਈ, ਜਿਹੜੇ ਯਾਰ ਧੁੱਪ 'ਚ ਕੰਮ ਕਰਦੇ ਆ, ਹਨਾ। ਸਾਡੇ ਵਰਗੇ ਵੀ ਕਿਆ ਉਮਰ ਆ, 29-30 ਸਾਲ ਉਮਰ ਆ, ਗਰਮੀ ਧੁੱਪ ਬਰਦਾਸ਼ਤ ਨਹੀਂ ਕਰ ਹੁੰਦੀ। ਲੈ ਵੀ ਮਿੱਤਰਾ, ਸਵਾਰੀ ਦਾ ਫੋਨ ਆ ਗਿਆ ਹੈ, ਦਾਗ ਦੇ ਦਿੱਤੇ, ਕਹਿੰਦੇ ਆ ਜਾਓ। ਤੇ ਹੁਣ 5-7 ਮਿੰਟ ਰੁਕੂਗੇ, ਉਹਦੇ ਬਾਅਦ ਚੋਂ ਚੱਲ ਪੈਣਾ ਘਰ ਨੂੰ ਵਾਪਸ। ਗਰਮੀ ਲਿੱਛ ਲਿੱਛ ਕਰਾਈ ਜਾਂਦੀ, ਮੇਰੀ ਤਾਂ ਗਰਮੀ ਨੇ ਬੱਸ ਕਰਾਤੀ ਯਾਰ। ਕਿੰਨਾ ਫਾਇਦਾ ਯਾਰ ਦਰਖਤਾਂ ਦਾ ਹੈ, ਕਿੰਨੀ ਗੂੜ੍ਹੀ ਛਾਂ ਆ। ਦਰਖਤ ਨਹੀਂ ਲੱਭਦੇ, ਇਦਾਂ ਦੀਆਂ ਛਾਵਾਂ ਨਹੀਂ ਯਾਰ ਲੱਭਦੀਆਂ ਹੈ। ਇੱਕ ਰੁੱਖ 100 ਸੁੱਖ, ਮੈਂ ਤਾਂ ਕਹਿੰਦਾ ਲੱਖਾਂ ਹੀ ਸੁੱਖ ਆ ਯਾਰ ਰੁੱਖ ਨਾਲ, ਲੱਖਾਂ ਹੀ ਸੁੱਖ ਆ ਇਸ ਰੁੱਖ ਨਾਲ ਹੈ। ਰੁੱਖ ਲਾਓ ਯਾਰ ਜਿੰਨੇ ਲਾ ਸਕਦੇ। ਦੇਖੋ ਆਨੰਦ ਲੈਣ ਲੱਗੇ ਹਾਂ, ਸਾਹ ਨਹੀਂ ਆਉਂਦਾ ਸੀ। ਗੱਡੀ ਮੈਂ ਨਾ 15 ਕੁ ਮਿੰਟ ਧੁੱਪੇ ਖੜੀ ਕਰਤੀ, ਇੰਨੀ ਤਪਣ ਲੱਗ ਪਈ ਗੱਡੀ, ਵਿੱਚ ਨਹੀਂ ਬੈਠ ਹੋਇਆ, ਔਰ 20 ਮਿੰਟ ਲੱਗ ਗਏ, ਗੱਡੀ ਠੰਡੀ ਨਹੀਂ ਹੋਈ, ਹਨਾ। ਨਜ਼ਾਰਾ ਆਉਣ ਲੱਗਿਆ ਹੈ। ਹੁਣ ਇਹ ਥੱਲੇ ਬੈਠੇ ਆ ਛਾਂ ਦੇ ਹੈ, ਕਿਆ ਮਾਹੌਲ ਹੈ ਯਾਰ, ਕਿਆ ਆਕਸੀਜਨ ਆਉਂਦੀ ਹੈ ਇੱਥੇ ਹੈ। ਇੱਕ ਤਾਂ ਹਰਿਆਲੀ, ਇੱਕ ਨੈਚੁਰਲ ਕੁਦਰਤ, ਕਿਆ ਯਾਰ ਸ਼ਬਦ ਹੈ ਨਹੀਂ ਹੈ। ਕਹਿੰਦਾ ਹੋਵੇ ਤੂਤਾਂ ਵਾਲੀ ਠੰਡੀ ਠੰਡੀ ਛਾਂ ਦੋਸਤੋ, ਗੱਲ ਬਣੇ ਗੱਲ ਬਣੇ ਤਾਂ ਦੋਸਤੋ, ਗੱਲ ਅੱਜ ਬਣ ਗਈ ਹੈ, ਅੰਬ ਨੇ ਬਣਾਤੀ ਹੈ ਗੱਲ ਯਾਰ। ਬਾਕੀ ਰੁੱਖ ਨੂੰ ਫਲ ਦੇਖੋ, ਅੰਬ ਨੂੰ ਭਰਿਆ ਪਿਆ ਅੰਬਾਂ ਨਾਲ। ਕਿੱਥੋਂ ਰੀਸ ਕਰ ਲੂੰ ਨੀ ਤੇਰਾ ਠੰਡਾ ਏਸੀ ਵਾਲਾ ਕਮਰਾ ਹੋਵੇ, ਇਦਾਂ ਦੀ ਛਾਂ ਨੀ ਅੰਬ ਦੀ ਗੂੜ੍ਹੀ ਹੈ, ਕਿਆ ਬਾਤ ਹੈ। ਥੱਲੇ ਖੜੀ ਹੋਵੇ ਇਨੋਵਾ ਚਿੱਟੇ ਰੰਗ ਦੀ। ਭਿੰਦੇ ਬਾਈ ਦਾ ਮੈਨੂੰ ਫੋਨ ਆਇਆ, ਕਹਿੰਦਾ ਅੰਦਰ ਨੂੰ ਆ ਜਾ, ਛਾਵੇਂ ਬਹਿ ਜਾ, ਰੋਟੀ ਰੂਟੀ ਖਾ ਲਾ। ਮੈਂ ਕਿਹਾ ਯਾਰ ਇਹ ਤੋਂ ਗੂੜ੍ਹੀ ਛਾਂ ਕਿੱਥੇ ਲੱਭਣੀ ਹੈ। ਤੁਸੀਂ ਵੀ ਕਹਿਣਾ ਕੀ ਹੋ ਗਿਆ, ਸਿਫਤਾਂ ਕਰੀ ਜਾਂਦਾ ਯਾਰ, ਬਹੁਤ ਯਾਦਾਂ ਜੁੜੀਆਂ ਇਸ ਛਾਂ ਨਾਲ ਨਾ, ਬੂਟਿਆਂ ਥੱਲੇ ਬੈਠਣਾ। ਦਾਦੀ ਔਰ ਦਾਦਾ ਜੀ ਨੇ ਹੁੰਦੇ ਸੀ, ਅਸੀਂ ਪਿੰਡ ਰਹਿੰਦੇ ਹੁੰਦੇ ਸੀ, ਸਾਰਾ ਸਾਰਾ ਦਿਨ ਅਸੀਂ ਬੂਟਿਆਂ ਥੱਲੇ ਬਹਿ ਕੇ ਟਾਈਮ ਕੱਟਣਾ ਨਾ। ਲਾਈਟਾਂ ਵੀ ਨਹੀਂ, ਉਸ ਟਾਈਮ ਲਾਈਟ ਵੀ ਨਹੀਂ ਹੁੰਦੀ ਸੀ, ਬਹੁਤ ਘੱਟ ਲਾਈਟ ਆਉਂਦੀ ਹੁੰਦੀ ਸੀ। ਤਾਂ ਅੱਜ ਏਸੀ ਲਵਾ ਲਏ, ਉਹ ਗੱਲਾਂ ਵੱਖਰੀਆਂ, ਕੂਲਰ ਲੈ ਲਏ, ਟੈਕਨੋਲੋਜੀ ਐਡਵਾਂਸ ਹੋ ਗਈ ਹੈ ਨਾ। ਪਰ ਜੋ ਇੱਥੇ ਸਕੂਨ ਆ ਨਾ, ਜੋ ਉਹ ਬੰਦਾ ਸਮਝ ਸਕਦਾ ਯਾਰ ਉਹ ਸਕੂਨ ਹੈ ਨਾ। ਲੈ ਵੀ ਮਿੱਤਰ, ਤੁਰ ਪਏ ਸੀਗੇ ਇੱਥੋਂ। ਤੇ ਭਿੰਦਾ ਬਾਈ ਆਪਣਾ ਜਗਤਪੁਰੀਆ ਭਿੰਦਾ, ਤੁਸੀਂ ਪਹਿਲਾਂ ਵੀ ਵਲੌਗਾਂ 'ਚ ਦੇਖਿਆ ਹੋਣਾ। ਜਿਹੜੇ ਭਰਾ vlog ਪਹਿਲਾਂ ਤੋਂ ਮੇਰੇ ਨਾਲ ਜੁੜੇ ਹੋ, ਉਹਨਾਂ ਨੇ ਪਹਿਲਾਂ ਵੀ ਦੇਖਿਆ ਹੋਣਾ ਭਾਈ ਨੂੰ vlog 'ਚ। ਤੇ ਆਪਣਾ ਲੰਗੋਟੀਆ ਯਾਰ ਆ, ਆਪਾਂ ਇਕੱਠੇ ਪੜ੍ਹੇ ਹੋਏ ਆ। ਬਹੁਤ ਘੈਂਟ ਬੰਦਾ, ਯਾਰਾਂ ਦਾ ਯਾਰ ਆ ਭਿੰਦਾ ਭਾਜੀ, ਹਨਾ। ਤੇ ਬਹੁਤ ਯਾਰ ਰੌਣਕੀ ਬੰਦਾ, ਤੁਹਾਨੂੰ ਜੇ ਕਿਤੇ ਰੌਣਕ ਦਿਖਾਉਂਗੇ ਇਹਦੀ, ਜੇ ਕਿਤੇ ਖੁਸ਼ੀ ਵਾਲਾ ਮਾਹੌਲ ਹੋਊਗਾ। ਘੈਂਟ ਬੰਦਾ ਸਾਡਾ ਭਿੰਦਾ ਭਾਈ, ਭਿੰਦਾ ਜਗਤਪੁਰੀਆ ਹੈ, ਚੋਪਰ। ਲਾਈਟਾਂ ਯਾਰ ਸ਼ਹਿਰ 'ਚ, ਇੱਥੇ ਨਾ ਸ਼ਹਿਰ ਦੇ ਵਿੱਚੋਂ ਅਸੀਂ ਕਪੂਰਥਲੇ ਨੂੰ ਆ ਗਏ ਸੀਗੇ। ਘੱਟੋ ਘੱਟ ਪੰਜ ਛੇ ਲਾਈਟਾਂ ਆਉਂਦੀਆਂ, ਹਰੇਕ ਲਾਈਟ ਤੇ 5-5, 7-7 ਮਿੰਟ। ਇੱਕ ਲੋਕ ਕਾਹਲੀ ਇੰਨੀ ਕਰਦੇ, ਮੋਟਰਸਾਈਕਲ ਜਿੰਨੀ ਜਗ੍ਹਾ ਹੁੰਦੀ ਵਿੱਚ ਲਿਆ ਕੇ ਗੱਡੀਆਂ ਫਸਾ ਦਿੰਦੇ। ਅੱਜ ਹਾਥੀ ਵਾਲੇ ਨਹੀਂ ਹਟਦੇ ਯਾਰ, ਆਟੋ ਵਾਲੇ। ਮੇਰਾ ਭਰਾ ਯਾਰ, ਜੇ vlog ਦੇਖਦੇ ਆ, ਨਾ ਕਰਿਆ ਕਰੋ ਇੱਦਾਂ ਦੇ ਕੰਮ। ਕਾਹਲੀ ਹਰੇਕ ਨੂੰ ਆ ਵੀਰੇ, ਹਰੇਕ। ਯਾਰ ਕਿਆ ਕਹੂਗਾ ਬੰਦਾ, ਨਿਆਣੇ ਹਟਦੇ ਨਹੀਂ, ਧੱਕੇ ਨਾਲ ਮੈਂ ਰੋਕੀ ਵੀ ਜਾਂਦਾ, ਸ਼ੀਸ਼ਾ ਸਾਫ਼ ਕਰਨ ਲੱਗ ਪਿਆ। ਬਸ ਕਿਆ ਕਹੂਗਾ ਬੰਦੇ ਨੂੰ ਯਾਰ।
ਉਹ ਪੁੱਤ ਹਟ ਜਾ ਯਾਰ, ਨਾ ਪਾਪ ਚੜ੍ਹਾ, ਨਾ ਪਾਪ ਚੜ੍ਹਾ, ਪਾਪ ਨਾ ਚੜ੍ਹਾ ਯਾਰ। ਕੋਲ ਖੁੱਲ੍ਹੇ ਪੈਸੇ ਵੀ ਹੈ ਨਹੀਂ, ਤੂੰ ਪਾਪ ਨਾ ਚੜ੍ਹਾਇਆ ਕਰ, ਪਹਿਲਾਂ ਪੁੱਛ ਤਾਂ ਲਿਆ ਕਰ। ਜੇ ਤੂੰ ਮੈਨੂੰ ਕਹਿ ਦਿੰਦਾ ਫਿਰ ਮੈਂ ਤੇਰਾ ਉਹ, ਫਿਰ ਤੈਨੂੰ ਮੈਂ ਆਪ ਕਹਿਣਾ ਸੀ ਸ਼ੀਸ਼ਾ ਸਾਫ਼ ਕਰ ਦੇ। ਏਦਾਂ ਹੁਣ ਮੈਨੂੰ ਵੀ ਦੁੱਖ ਲੱਗਦਾ ਯਾਰ, ਕੋਲ ਖੁੱਲ੍ਹੇ ਪੈਸੇ ਹੈ ਨਹੀਂ, ਹੈਨਾ? ਫਿਰ ਤੂੰ ਮੇਰਾ ਭਰਾ ਪੁੱਛ ਲਿਆ ਕਰ। ਅੱਛਾ ਪਹਿਲਾਂ। ਗੱਭੇ ਲਾ ਖੜ੍ਹਾ ਇਹਨੇ, 15 ਮਿੰਟ ਹੋ ਗਏ, 5 ਮਿੰਟ ਹੋ ਗਏ, ਸਵਾਰੀਆਂ ਦਾ ਜਾਮ ਲਵਾਤਾ, ਸਵਾਰੀਆਂ ਚੱਕਣ ਲੱਗਿਆ ਬੰਦਾ। ਇਹਨੂੰ ਕੋਈ ਫਿਕਰ ਨਹੀਂ ਵੀ ਪਿੱਛੇ ਦੂਜੇ ਟ੍ਰੈਫਿਕ ਜਾਮ ਹੋਈ ਹੋਆ। ਐਦਾਂ ਕਰਦੇ ਰੋਡਵੇਜ ਵਾਲੇ ਯਾਰ, ਬੜੀ ਖਿਝ ਚੜ੍ਹਦੀ ਨਾ ਬੰਦਿਆਂ ਤੇ ਯਾਰ। ਇਹਨਾਂ ਦੇ ਭਾਪੇ ਦਾ ਰਾਜ ਇਹਨਾਂ ਦੇ ਨਾ। 5-7 ਮਿੰਟ ਗੱਭੇ ਲਾ ਖੜ੍ਹਾ ਰਿਹਾ, ਪਿੱਛੇ ਟ੍ਰੈਫਿਕ ਹਾਰਨ ਤੇ ਹਾਰਨ, ਸਵਾਰੀਆਂ ਚੜ੍ਹਾਉਣ ਲੱਗੇ ਆ। ਮਿੱਤਰਾ ਪਹੁੰਚ ਗਏ ਬੰਗੇ ਹੈ, ਨਜ਼ਾਰੇ ਆਣਗੇ, ਨਜ਼ਾਰੇ ਜਾਣਗੇ। ਏਸੀ ਲੱਗਿਆ, ਨੀਂਦ ਆਈ ਜਾਂਦੀ ਹੈ। ਸਾਡਾ ਭਿੰਦਾ ਭਾਈ ਰਾਤ ਦਾ ਸੁੱਤਾ ਵੀ ਹੈ ਨਹੀਂ ਹੈ, ਅਣੀਂਦਾ ਹੈ ਭਾਈ ਸਾਡਾ ਹੈ। ਤੇ ਇੱਕ ਗੱਲ ਮੈਂ ਦੇਖੀ ਹੈ, ਜੇ ਬਾਹਰ ਜ਼ਿਆਦਾ ਗਰਮੀ ਹੁੰਦੀ ਹੈ, ਬਾਹਰ 41 ਡਿਗਰੀ ਸੈਲਸੀਅਸ ਤਾਪਮਾਨ ਟੈਂਪਰੇਚਰ, ਅੰਦਰ ਠੰਡ ਹੈ ਪੂਰੀ, ਮਾਹੌਲ ਏਸੀ ਲੱਗਿਆ, ਨੀਂਦ ਝੋਕ ਲੱਗਦੀ ਲੱਗਦੀ ਆ। ਸਿਆਲਾਂ ਨੂੰ ਜੇ ਹੀਟਰ ਚੱਲਦਾ ਹੁੰਦਾ ਉਦੋਂ ਝੋਕ ਲੱਗਦੀ ਹੈ, ਗਰਮੀਆਂ ਨੂੰ ਜੇ ਏਸੀ ਲੱਗਦਾ ਹੁੰਦਾ ਉਦੋਂ ਝੋਕ ਲੱਗਦੀ ਹੈ। ਤੇ ਬਾਕੀ ਅੱਜ ਆਪਣੇ ਭਰਾ ਆ ਨਾਲ, ਮੈਂ ਤਾਂ vlog ਬਣਾਉਣ ਲੱਗਿਆ ਹਾਂ, ਆਪਣੇ ਘਰ ਦੇ ਬੰਦੇ ਆ, ਨਹੀਂ ਤਾਂ ਫਿਰ ਤੁਹਾਨੂੰ ਪਤਾ ਹੀ ਹੈ, ਫਿਰ ਮੈਂ ਕੈਮਰਾ ਕੱਢਦਾ ਨਹੀਂ ਹੁੰਦਾ। ਤੇ ਬਾਕੀ ਲਿਚ ਲਿਚ ਕਰਦੀ ਜਾਂਦੀ ਹੈ 96 ਬੰਦ ਵਾਲੀ ਹੈ। ਭਿੰਦਾ ਭਾਈ ਬੋਲੀਆਂ ਬਹੁਤ ਘੈਂਟ ਘੈਂਟ ਸੁਣਾਉਂਦਾ ਹੁੰਦਾ, ਕਿਸੇ ਕਿਸੇ ਨੂੰ ਤੁਹਾਨੂੰ ਇਹਦੀਆਂ ਬੋਲੀਆਂ ਸੁਣਾਉਂਦਾ, ਗੱਲ ਬਹੁਤ ਫੁੱਟਦੀ ਸਾਡੇ ਭਿੰਦੇ ਭਾਈ ਨੂੰ। ਸਾਡਾ ਭਿੰਦਾ ਭਾਈ ਜਗਰਾਤੇ ਵੀ ਲਾਉਂਦਾ ਹੈ ਮਾਤਾ ਦੇ, ਹੈਂ। ਘੈਂਟ ਬੰਦਾ, ਦਿਲਦਾਰ ਬੰਦਾ। ਸਵਾਰੀ ਛੱਡਤੀ ਹੈ ਤੇ ਚੱਲੀਏ ਹੁਣ ਘਰ ਨੂੰ। ਰਾਣੀ ਸੁੰਦਰਾ ਚ ਤੇਲ ਵੀ ਪਵਾ ਲਿਆ, ਪੇਟ ਪੂਜਾ ਵੀ ਕਰ ਲਈ ਹੈ ਤੇ ਗਰਮੀ ਬਹੁਤ ਸੀ। ਇਹ ਸੀਗਾ ਅੱਜ ਦਾ ਮੇਰਾ ਭਰਾ ਛੋਟਾ ਜਿਹਾ vlog. ਜੇ ਵਧੀਆ ਲੱਗਿਆ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ ਤੇ ਵੀਡੀਓ ਕਰਿਓ ਲਾਈਕ। ਬਾਕੀ ਲਵ you ਆ ਸਾਰੇ ਭਰਾਵਾਂ ਨੂੰ ਇਨੋਵਾ ਭਰ ਕੇ ਹੈ। ਲੈ ਵੀ ਮਿੱਤਰਾ, ਅਠੌਲੇ ਤੋਂ ਆ ਗਏ ਸੀ, ਅਠੌਲੇ ਤੋਂ ਯਾਰ ਭਰਾ ਟੱਕਰ ਗਏ ਹੈ। ਹੁਣ ਫੇਰ ਯਾਰਾਂ ਨਾਲ ਚੱਲੇ ਹੈ, ਕਰਦੇ ਆ ਫਨ ਸ਼ਨ। ਆਪਣੇ ਜਗਰਾਜ ਬ੍ਰੋ ਹੈ, ਜਗਰਾਜ 307 ਵਾਲਾ ਭਰਾ ਆਪਣਾ ਹੈ।
302, ਭੈਣ ਚੋ।
302।
ਲੈਵਲੇ ਸਿੱਟਤਾ ਤਾਂ 307 ਕਹਿ ਕੇ 302 ਲੱਗੀ ਓ। 307 ਕਹਿ ਕੇ ਤਾਂ ਤੈਂ ਲੈਵਲੇ ਸਿੱਟਤਾ ਯਾਰ।
ਨਾਲ ਕੰਮ ਹੈ।
ਹਾਂ, ਅਸੀਂ ਤਾਂ ਭਰਾਵਾ 23-24 ਵਾਲੇ।
ਸਿੱਖੀ ਸਰੂਪ ਚ ਮੁੰਡਾ ਦੇਖੋ, ਪਰਸਨੈਲਿਟੀ ਦੇਖੋ ਅੱਜ ਮੁੰਡੇ ਦੀ।
ਨਸ਼ਾ ਤਾਂ ਦੂਰ, ਦੋ ਚਮਚੇ ਦੇਸੀ ਘੇ ਦੇ।
ਸੱਚੀ ਚਿੱਟਾ ਬਹੁਤ ਹੋ ਗਿਆ ਅੱਜ।
ਲੈ, ਨਹਾਤਾ ਮੈਂ ਅੱਜ।
ਦੇਖੋ ਮੁੰਡਾ ਲਿਚ ਲਿਚ ਕਰਦਾ ਪੂਰਾ।
ਨਹਾਤਾ, ਸੌਂਹ ਸੌਂਹ ਖਾ।
ਸੱਚੀ? ਬਾਬੇ ਉਹ ਲਿਚ ਲਿਚ ਕਰਦਾ। ਹੁਣ ਮੈਂ ਆਪਣਾ ਜਗਰਾਜ ਬ੍ਰੋ ਤੇ ਆਪਣਾ ਕਾਮਾ ਬ੍ਰੋ ਤੇ ਆਪਣਾ ਵੱਡਾ ਬਾਈ ਹੈ, ਚੱਲੇ ਹੁਣ ਪਿੰਡ ਅਟਾਲਾ ਮਜਾਰੇ ਸਾਈਡ ਨੂੰ ਹੈ। ਰਾਣੀ ਚੱਕ ਲਈਏ ਛੋਟੀ 2948 ਹੈ, ਲਿਚ ਲਿਚ ਕਰਦੀ। ਸਾਡਾ ਭੂਸਲਾ ਹੈ, ਸਾਡਾ ਚੰਦ ਵੀ ਟੱਕਰ ਗਿਆ ਕਹਿੰਦੇ ਹੈ। ਆਹ ਰੌਣਕ ਮੇਲਾ ਚੱਲਦਾ ਪੂਰਾ।
ਰੋਸ਼ਨ ਦਾ ਕਿਆ ਖਰੀਦਣ ਲੱਗਾ
ਸਾਡਾ ਸੋਨੂ ਚੰਦ ਭੂਸਲਾ ਵੀ ਟੱਕਰ ਗਿਆ ਹੈ ਨਾਲ ਕਰਨ। ਆ ਜਾਓ, ਉਹ ਆ ਜਾਓ, ਗੱਡੀ 'ਚ ਬਹਿ ਜਾਓ, ਚੱਲੀਏ।
ਉਹ ਭੈਣ
ਆ ਜਾਓ, ਲੈ ਕੇ ਜਾਣਾ, 5 ਮਿੰਟ ਚ ਮੁੜ ਆਣਾ। ਆ ਜਾਓ, ਆ ਜਾਓ, ਆ ਜਾਓ, ਆ ਜਾਓ, vlog ਬਣਾ ਚੱਲਦੇ।
ਆ ਕੰਨ ਨੂੰ ਫੜਾ ਦੋ।
ਆ ਦੇਖੋ ਯਾਰ, ਆ ਦੇਖੋ ਸਾਡਾ ਯਾਰ ਸਾਨੂੰ ਮੁੱਕਰੀ ਜਾਂਦਾ, ਨਾਲ ਬੈਠਦਾ ਨਹੀਂ। ਆ ਦੇਖ ਲਓ, ਐਦਾਂ ਦਾ ਫੇਰ ਕਿਆ ਹੋਇਆ? ਆ ਮੇਰੇ ਲਿਬੜੇ ਪਏ। ਲੈ ਵੀ ਮਿੱਤਰਾ, ਸੋਨੂ ਬਾਈ ਚੱਕ ਲਿਆ ਹੈ। ਸੋਨੂ ਬਾਈ ਆ ਗਿਆ, ਮੋਟਰਸਾਈਕਲ ਤੋਂ ਲਾਹ ਲਿਆ ਆਪਾਂ, ਹੈਂ। ਐਦਾਂ ਨਾ ਯਾਰੀ ਯਾਰੀ, ਮਿਹਣੇ ਮੁਹਣੇ ਮਾਰ ਕੇ ਲੈ ਆਂਦਾ ਕੰਮ ਹੈ।
ਤੁਹਾਨੂੰ ਪਤਾ ਕਮਲਾ ਬੰਦਾ ਕੌਣ ਆ? 302 ਲੱਗੀ ਓ।
302 ਲੱਗੀ ਓ, ਪਰਚਿਆਂ 'ਚ ਨਾਂ ਬੋਲਦਾ ਮੁੰਡੇ ਦਾ ਹੈ।
302।
ਆਨਲਾਈਨ ਨਾਮ ਬੋਲਦਾ।
302 ਦੀ ਵਾਰੀ ਮਿੱਤਰਾਂ ਦੀ ਸ਼ੂ ਲੈਂਦੇ ਫਿਰਦੇ ਜਗਰਾਜ ਗਾਣਾ।
ਸਹੀ ਗੱਲ ਆ। ਅੱਜ ਗੇੜੀਆਂ ਵੱਜ ਰਹੀਆਂ।
ਸਰਕਾਰੀ।
ਰਾਣੀ 29 48 ਚ ਵੱਜ ਰਹੀਆਂ ਗੇੜੀਆਂ ਹੈ ਨਾਲ।
ਲੱਤਾਂ ਤੇ ਹੀ ਚੱਕ ਲਿਆ ਤਾਂ ਕਹਿੰਦੇ
ਨਾਲ ਸਾਡੇ ਚੰਦ ਬਾਈ ਆ। ਕਹਿੰਦੇ ਕਿ ਚੰਦ ਬਾਈ ਨੂੰ ਕਮੈਂਟਾਂ 'ਚ ਪੁੱਛੋ ਯਾਰ, ਹਰ ਟਾਈਮ ਇਹ ਚੌਂਕੜੀ ਮਾਰ ਕੇ ਪਤਾ ਨਹੀਂ ਕਾਹਦੇ ਬਹਿ ਜਾਂਦੇ, ਲੱਤਾਂ ਚੱਕ ਕੇ।
ਤੇ ਲਾਗੇ ਲੱਗੇ।
ਇਹ ਲੱਤਾਂ ਚੱਕ ਕੇ ਬਹਿ ਜਾਂਦੇ, ਪਤਾ ਨਹੀਂ ਕਿਆ ਇਹਨੂੰ ਕਿਆ ਚੱਕਰ।
ਲਾਗੇ ਲੱਗੇ ਓ, ਲਾਗੇ।
ਲਾਗੇ ਲੱਗੇ ਹੋ।
ਲਾਗੇ ਲੱਗੇ ਓ।
ਬਹੁਤ ਵਾਰ ਦੇਖਿਆ ਬਾਬੇ ਮੈਂ, ਬਹੁਤ ਵਾਰ। ਸੱਚੀ ਬਹੁਤ ਵਾਰ ਦੇਖਿਆ, ਜਦ ਵੀ ਨਹੀਂ ਬੈਠਣਾ ਬੰਦੇ ਨੇ ਵੀ ਚੌਂਕੜੀ ਮਾਰ ਕੇ
ਭਰਾਵਾ ਏਦਾਂ ਹੀ ਬਹਿੰਦਾ, ਮੰਜੇ 'ਤੇ ਵੀ ਏਦਾਂ ਹੀ ਬਹਿੰਦਾ।
ਏਦਾਂ ਹੀ ਬਹਿੰਦਾ ਨਾ।
ਮੰਜੇ ਵੀ ਪੈਣਾ।
ਇਹ ਮੋਹਰਲੀ ਸੀਟ ਤੇ ਦੇਖੇ ਜਾਵੇ ਨਾ, ਚੌਂਕੜੀ ਮਾਰ ਕੇ ਪਿੱਛੇ ਬੈਠਣਾ ਚੌਂਕੜੀ।
ਪਤਾ ਕਿਆ ਕਰਦਾ ਹੁੰਦਾ ਤਾ? ਇਹਨੇ ਰੋਟੀ ਖਾਣੀ ਮੰਜੇ 'ਤੇ ਰੱਖ ਕੇ।
ਅੱਛਾ ਜੀ।
ਥਾਲੀ ਨਹੀਂ ਲੈਣੀ, ਦਾਲ ਪਾ ਕੇ ਨਾ ਕੌਲੀ 'ਚ ਰੋਟੀ ਖਾਊਗਾ ਮੰਜੇ ਦੇ ਉੱਪਰ ਰੱਖ ਕੇ।
ਏਦਾਂ ਸਾਡਾ ਸੋਨੂ ਚੰਦ।
ਇਹ ਹਾਕ ਮਾਰਨੀ, ਅੱਜ ਰੋਟੀ ਖਾ ਲਾ। ਮੈਂ ਮੰਜੇ ਤੇ ਰੱਖ ਕੇ ਰੋਟੀ ਖਾ ਲਊ ਤੇ ਨਾ ਕੋਈ। ਮੈਂ ਭਰਾਵਾ ਮੇਰੀ ਹੱਥ ਪਵਾ, ਹੱਥ ਪਰ ਖਾ ਦੇ। ਉਹ ਸਾਲੇ ਮੰਜੇ ਤੇ ਰੱਖ ਲੈਣੀ, ਉਹਦਾ ਥਾਲੀ ਰੱਖੀ ਹੁੰਦੀ।
ਸਹੀ ਗੱਲ ਆ, ਸਹੀ ਗੱਲ ਆ।
ਆਪਣੇ ਸੀ।
ਲੋਕਾਂ ਦੇ ਯਾਰ ਸਾਡੀਆਂ ਆਈਟਮਾਂ ਆ ਘੁਮਾਉਂਦੇ ਬਾਬੇ, ਉਹ ਪਹੁੰਚ ਗਏ ਨਵਾਂਸ਼ਹਿਰ ਹੈ, ਰੌਣਕ ਮੇਲਾ ਲਾਇਆ ਪਿਆ ਪੂਰਾ ਹੈ।
ਇੱਕ ਬੰਦੇ ਨੂੰ 7000 ਰੁਪਈਆ ਦਿੱਤਾ, ਕਹਿੰਦਾ ਜੀ ਪੰਜ ਦਿੱਤਾ। ਰਗੜੀ ਜਾਂਦੇ ਘਰ।
ਚੰਦ ਬਾਈ ਦੇ ਹੋਇਆ ਮੁੰਡਾ, ਉਹਦੇ ਕਰਕੇ ਪਾਰਟੀ ਕਰਨ ਨੂੰ ਸੋਚਦੇ ਆ ਇਹ। 2 ਦਿਨ ਦਾ ਪਲਾਨ ਬਣਾਉਂਦੇ ਆ। ਤੇ ਸੋਨੂ ਬਾਈ ਚੰਦ ਨੂੰ ਦਿਓ ਮੁਬਾਰਕਾਂ ਸਾਰੇ। ਤੇ ਉਹਦੀ ਪਾਰਟੀ ਦੇ ਚੱਕਰ 'ਚ ਘੁੰਮਦੇ ਆ, ਹੁਣ ਦੇਖਦੇ ਫਿਰਦੇ ਕਿਹੜੇ ਹੋਟਲ ਤੇ ਬੈਠਣਾ, ਕਿਹੜੀ ਬੀਅਰ ਪੀਣੀ, ਕਿਆ ਕਰਨਾ। ਤੇ ਜਿਹੜਾ ਚਿਕਨ ਖਾਣਾ ਹੈ, ਉਹ ਅਰੇਂਜਮੈਂਟ ਕਰਦੇ ਫਿਰਦੇ ਆ, ਹੈਂ।
ਨਾਲੇ ਭਾਜੀ ਕਹਿੰਦੇ ਥੱਲੇ ਉਤਰ ਕੇ ਜੇਬਾਂ ਚੈੱਕ ਕਰਨੀਆਂ। ਜੇਬਾਂ ਚੈੱਕ ਕਰਨੀਆਂ।
ਆ 6:30 ਵਜੇ ਨਵਾਂਸ਼ਹਿਰ ਦੀ ਕਚਹਿਰੀ 'ਚ ਕਿਆ ਕਰਨ ਲੱਗੇ ਤੁਸੀਂ?
ਤਰੀਕ ਹੈ ਬਾਈ ਜੀ, ਨਾਈਟ ਤਰੀਕ।
ਨਾਈਟ ਤਰੀਕ, ਨਾਈਟ ਤਰੀਕਾਂ ਕਦੋਂ ਤੋਂ ਪੈਣ ਲੱਗ ਪਈਆਂ? ਕੋਰਟ ਕੂਟ ਸਭ ਕੁਝ ਬੰਦ ਹੋ ਗਿਆ, ਵਕੀਲ ਸਾਹਿਬ ਵੀ ਸਾਰੇ ਚਲੇ ਗਏ। ਸਾਡੇ ਵਕੀਲ ਸਾਹਿਬ ਇੱਥੇ ਬੈਠੇ ਆ, ਉਹਨਾਂ ਕੋਲ ਆਇਆ ਹੋਇਆ ਹੈ। ਤੇ ਬਹੁਤ ਯਾਰ, ਇੱਥੇ ਤਾਂ ਪ੍ਰਮਾਤਮਾ ਕਿਸੇ ਦਾ ਵਾਹ ਪਵਾਵੇ ਨਾ, ਬਹੁਤ ਭੈੜਾ ਕੰਮ ਆ, ਜ਼ਿੰਦਗੀ ਖਰਾਬ ਹੋ ਜਾਂਦੀ ਆ ਬਹੁਤ। ਮੈਂ ਖਾਧੇ 4-5 ਸਾਲ ਧੱਕੇ, ਪਰ ਬਹੁਤ ਯਾਰ ਮਾੜਾ ਹਾਲ ਆ। ਪ੍ਰਮਾਤਮਾ ਕਿਸੇ ਨੂੰ ਨਾ ਇਹ ਚੱਕਰਾਂ 'ਚ ਪਾਵੇ ਨਾ ਯਾਰ, ਬਹੁਤ ਮਾੜਾ ਹਾਲ ਆ ਬਾਬੇ ਉੱਥੇ ਤਾਂ ਯਾਰ। ਜਿਹਦੇ ਸਿਰ ਪਈ ਉਹ ਤਰੀਕਾਂ ਭੁਗਤਦਾ, ਉਹਨੂੰ ਪਤਾ ਕਿਆ ਹਾਲ ਆ ਇੱਥੇ। ਲੈ ਵੀ ਮਿੱਤਰਾ, ਜਿਹੜਾ ਕੰਮ ਕਰਨ ਆਏ ਸੀ ਉਹ ਤਾਂ ਸਾਡਾ ਕੰਮ ਹੋ ਗਿਆ, ਤੇ ਇੱਕ ਦੋ ਕੁ ਕੰਮ ਰਹਿ ਗਏ ਯਾਰ, ਉਹ ਸਵੇਰੇ ਹੋਣੇ ਆ। ਤੇ ਬਾਕੀ ਦੇਖ ਲਓ ਸਿਸਟਮ ਬਾਬਿਓ, 7 ਵੱਜ ਗਏ ਹੈ, ਸ਼ਾਮ ਨੂੰ ਸਾਰੇ ਕੋਰਟ ਕਚਹਿਰੀਆਂ ਬੰਦ ਹੋ ਜਾਂਦੀਆਂ, ਆਪਾਂ ਘੁੰਮਣ ਲੱਗੇ ਹਾਂ 7 ਵਜੇ ਹੈ ਕੋਰਟ ਕਚਹਿਰੀਆਂ 'ਚ ਹੈ। ਲੈ ਵੀ ਕੰਮ ਖੀਰੋਂ ਖੀਰੀ ਹੋਇਆ ਪਿਆ ਕੰਮ, ਕਹਿੰਦਾ ਖੀਰ ਖਾਣੀ ਹੈ, ਖੀਰ ਦਾ ਚਸਕਾ ਪਾਤਾ, ਖੀਰ ਦਾ ਚਸਕਾ ਭਰਾ ਨੂੰ ਹੈ। ਕਿੱਦਾਂ ਖਰੀ ਹੈ ਗੱਲਬਾਤ ਖੀਰ ਦੀ?
ਇਹ ਚੀਜ਼ਾਂ ਖਰੀਆਂ ਲੱਭੀ ਦੀਆਂ, ਵੇਰਕਾ ਦੀਆਂ ਖੀਰਾਂ ਖਾਂਦਾ ਮੁੰਡਾ, ਤਾਂ ਹੀ ਲਾਲੀ ਆ ਚਿਹਰੇ ਤੇ, ਹੈਂ। ਲਿਚ ਲਿਚ ਤਾਂ ਹੀ ਕਰਦਾ ਮੁੰਡਾ ਹੈ। ਉਹ ਭਰਾ ਲੈ ਕੇ ਆਇਆ ਖੀਰਾ ਹੈ, ਨਵਾਂ ਘਰਾਂ ਨੇ ਖੀਰਾ ਖਾਂਦੇ ਹੁੰਦੇ ਕਚਹਿਰੀਆਂ ਦੇ ਮੋਹਰੇ ਵੇਰਕਾ ਦੇ ਕੋਲ ਹੈ। ਲੈ ਵੇ ਬਾਬੇ, ਉਹ ਕੰਮ ਖੀਰੋ ਖੀਰੀ ਹੋਇਆ ਪਿਆ ਹੈ, ਬੜਾ ਘੈਂਟ ਆ ਯਾਰ, ਵੇਰਕਾ ਦੀ ਖੀਰ ਬੜੀ ਘੈਂਟ ਲੱਗਦੀ ਮੈਨੂੰ। ਲੈ ਵੇ ਕਹਿੰਦੇ ਕੰਮ ਡੀਜ਼ਲੋ ਡੀਜ਼ਲੀ ਹੋਇਆ ਪਿਆ ਹੈ। ਉਧਰ ਰਾਣੀ 29 48 ਚ ਹੈ ਤੇ ਉਧਰ ਕਹਿੰਦੇ ਢੋਲ ਵੀ ਭਰਾ ਲਈ ਹੈ, ਰੀਪਰ ਚੱਲਦੇ ਆਪਣੇ ਤੋਂ। ਕੰਮ ਰੀਪਰੋ ਰੀਪਰੀ ਹੋਇਆ ਪਿਆ। ਬਾਈ ਸਾਡਾ ਨਾ ਹੁਣ, ਬਾਈ ਸਾਡਾ ਬੜਾ ਬਾਈ ਕਹਿੰਦੇ ਰੀਪਰਾਂ 'ਚ ਫਸਿਆ ਪਿਆ ਹੁਣ। ਕੰਮ ਬਾਬੇ ਉਹ ਬੰਦਿਆਂ ਤੋਂ ਕਰਾਉਣੇ ਬੜੇ ਔਖੇ ਯਾਰ। ਲੈ ਵੇ ਤੇਲ ਵਾਲਾ ਕੰਮ ਹੋ ਗਿਆ ਹੈ, ਉਧਰ ਰੀਪਰ ਲੱਗੇ ਹੋਏ ਆਪਣੇ ਦੋ ਤਿੰਨ, ਤਾਂ ਕਰਕੇ ਤੇਲ ਗੱਡੀ 'ਚ ਵੀ ਪਵਾ ਲਿਆ, ਢੋਲ 'ਚ ਵੀ ਪਵਾ ਲਿਆ ਹੈ। ਮਿੱਤਰਾ ਆ ਗਏ ਆ ਪਿੰਡ ਅਟਾਲ ਮਜਾਰੇ ਹੈ, ਗੱਡੀ ਲਾਈ ਅੰਦਰ, ਨਾਲੇ ਲਾ ਦਈਏ ਤੇਲ, ਨਾਲੇ ਭਈਆਂ ਨੂੰ ਰੋਟੀ ਪਾਣੀ ਦੇ ਦਈਏ, ਫਿਰ ਚੱਲੀਏ ਘਰਾਂ ਨੂੰ ਹੈ। 8 ਵੱਜ ਗਏ ਮੇਰੇ ਵੀਰੋ, 8 ਹੈ। ਘੁੰਮ ਕਿੱਥੇ ਦੇਖਣਾ ਦੁੱਧ?
ਇੱਧਰ ਜਾਣਾ ਕਿ ਉੱਧਰ?
ਕਿਆ ਨਾਮ ਆ? ਜਾਨਵੀ? ਹਾਂ।
ਮਾਨਵੀ, ਕਿੰਨਵੀਂ ਚ ਪੜ੍ਹਦਾ ਮੇਰਾ ਪੁੱਤ? ਦੂਜੀ ਚ। ਕਿੱਥੇ ਪੜ੍ਹਦਾ ਮੇਰਾ ਪੁੱਤ?
ਸਾਡਾ ਸੋਹਣਾ ਜਿਹਾ ਕਾਕਾ ਦੇਖੋ।
ਹੈਂ? ਇੱਥੇ ਕਿੱਥੇ? ਉੱਧਰ ਕਿੱਧਰ ਮੇਰਾ ਪੁੱਤ? ਆ ਸਕੂਲ ਵਾਲੇ ਰੀ।
ਕੁੜੀ ਦੇਖੋ ਸਾਡੀ ਕਿੰਨੀ ਕੱਟ ਜੀ ਹੈ, ਨਿੱਕੀ ਜੀ।
ਪਿਆਰੀ ਜੀ ਆ, ਦੇਖੀ।
ਹੈ ਨਾ, ਜਿੱਦਾਂ ਡੋਲ ਹੁੰਦੀ, ਨਕਲੀ ਹੁੰਦੀ ਹੈ।
ਤੈਨੂੰ ਚੱਕ ਲਵਾਂ?
ਦੂਜੀ ਚ ਪੜ੍ਹਦੀ।
ਤੈਨੂੰ ਚੱਕ ਕੇ ਲੈ ਜਾਈਏ ਜੀ ਜਗਤਪੁਰ ਚਾਚਾ ਜੀ।
ਨਿੱਕੀ ਜੀ ਗੁੱਡੀ ਆ।
ਚੱਕ ਕੇ।
ਜਾਣਾ
ਤੇਰਾ ਪਿੰਡ ਕਿਹੜਾ ਉੱਧਰ ਮੇਰਾ ਪੁੱਤ? ਤੇਰਾ ਪਿੰਡ ਕਿਹੜਾ? ਅਟਾਲ ਮਜਾਰਾ। ਕਾਹਨੂੰ ਆ ਤੇਰਾ ਪਿੰਡ? ਅਟਾਲ ਮਜਾਰਾ। ਨਾ, ਐਵੇਂ ਅਟਾਲ ਮਜਾਰਾ ਵਾ। ਇੱਥੇ ਤਾਂ ਤੇਰੇ ਨਾਨਕੇ ਆ।
ਤੇ ਜਾਣਾ ਮੇਰੇ ਨਾਲ? ਸਾਡੇ ਨਾਲ ਜਾਣਾ ਤੈਂ?
ਆ ਤੇਰੇ ਕੰਨ ਕਿਹਨੇ ਬਣਾਏ? ਮੰਮਾ ਨੇ। ਮੇਰੇ ਵੀ ਬਣਾ ਦੂੰਗੀ। ਕਦ ਬਣਾਉਂਗੀ?
ਬਹੁਤ ਸੋਹਣੀ ਕੁੜੀ ਆ, ਦੇਖੋ ਕਿੰਨੀ ਸੋਹਣੀ ਆ, ਨਿੱਕੀ ਜੀ ਕੱਟ ਜਿਹੀ।
ਸਾਡੇ ਅਮਰਤ ਨੇ ਵੀ ਇਦਾਂ ਦਾ ਹੋਣਾ। ਜੇ ਸਾਡੇ ਅਮਰਤ ਨੇ ਇਦਾਂ ਦਾ ਹੋ ਜਾਣਾ ਨਾ, ਉਹਦੇ ਇੱਕ ਇੱਥੇ ਲਾਣੀ, ਇੱਕ ਇੱਥੇ ਲਾਣੀ, ਇੱਕ ਇੱਥੇ ਲਾਣੀ। ਸਾਡਾ ਅਮਰਤ ਦੇਖਿਆ ਕਿੱਥੇ ਆ? ਸਾਡਾ ਅਮਰਤ ਦੇਖਿਆ ਨੀ ਤੈਂ?
ਹਾਂ, ਸਾਡੇ ਤੂੰ ਅਮਰਤ ਨੂੰ ਦੇਖਿਆ?
ਸਾਡੇ ਅਮਰਤ ਨੂੰ ਦੇਖਿਆ ਨੀ? ਹਾਂ।
ਹਾਂ, ਸਾਡੇ ਅਮਰਤ ਨੂੰ ਜਾਣਦੀ ਤੂੰ?
ਜਾ ਕੁੜੀਏ, ਆ ਤਾਂ ਸਾਡੀ ਮੂੰਹ ਤੇ ਬੇਇੱਜ਼ਤੀ ਕਰਤੀ।
ਐ ਵੇ ਮਿੱਤਰਾ, 9:30 ਹੋ ਗਏ ਆ, ਹੁਣ ਪਹੁੰਚੇ ਆ ਪਿੰਡ ਜਗਤਪੁਰ ਹੈ। ਇਹ ਸੀਗਾ ਅੱਜ ਦਾ vlog ਹੈ। ਉਹ ਅਮਰਤ ਸੁੱਤੀ ਪਈ ਆ, ਉਹ ਸੁੱਤੀ ਪਈ ਆ, ਇਹ ਨੀਂਦ 'ਚ ਸੁੱਤੀ ਪਈ, ਗੂੜ੍ਹੀ ਨੀਂਦ 'ਚ। ਸੁੱਤੀ ਪਈ ਸੱਚੀ ਆ। ਗੱਲਬਾਤ ਆ ਬਾਬਿਓ, ਦੇਖੋ ਮੂਹਰਲੀ ਜਾਲੀ ਵੀ ਘੁੰਮਦੀ ਹੈ, ਪਾਣੀ ਵੀ ਪੈਂਦਾ ਇਹ 'ਚ। ਦੇਖੋ ਤਾਂ ਬਾਬਿਓ, ਕੂਲਰ ਹੈ ਕਿ ਪੱਖਾ ਹੈ, ਦੱਸਿਓ ਤਾਂ ਮੇਰਾ ਭਰਾ ਕਮੈਂਟਾਂ 'ਚ। ਹਵਾ ਬਹੁਤ ਘੈਂਟ ਮਾਰਦਾ, ਥੱਲੇ 'ਚ ਪਾਣੀ ਪੈ ਜਾਣਾ, ਹੋਰ ਠੰਡੀ ਹਵਾ ਮਾਰਦੀ ਨੇ। ਜਮਾਂ ਨਿੱਕਾ ਜਿਹਾ, ਜਮਾਂ ਛੋਟਾ ਜਿਹਾ ਟਿੱਡੂ ਜਿਹਾ। ਆਹ ਦੇਖੋ ਪਿੱਛੇ ਜਾਲੀ ਜੂਲੀ ਲੱਗੀ ਹੋਈ ਹੈ, ਕੂਲਰ ਹੀ ਹੈ ਯਾਰ, ਉੱਪਰੋਂ ਪਾਣੀ ਪੈਂਦਾ ਇੱਥੋਂ। ਕਿਆ ਬਾਤ ਹੈ ਯਾਰ, ਡਿਫਰੈਂਟ ਜਿਹੀ ਚੀਜ਼ ਹੈ। ਮੈਂ ਕਿਹਾ ਦੇਖੀਏ, ਨਾਲੇ ਤੁਹਾਨੂੰ ਵੀ ਦਰਸ਼ਨ ਕਰਾਈਏ ਭਰਾਵਾਂ ਨੂੰ। ਹੈਂ, ਵਧੀਆ ਚੀਜ਼ ਹੈ ਯਾਰ, ਨਵੀਆਂ ਨਵੀਆਂ ਟੈਕਨੋਲੋਜੀ ਕਿੱਥੇ ਪਹੁੰਚ ਗਈ, ਨਵੀਆਂ ਨਵੀਆਂ ਚੀਜ਼ਾਂ ਆਈ ਜਾਂਦੀਆਂ ਹੈ।
ਮੈਂ ਤਾਂ ਯਾਰ ਪਹਿਲੀ ਵਾਰ ਦੇਖੀ ਇਹ ਚੀਜ਼, ਮੈਂ ਕਿਹਾ ਤਾਂ ਮੈਂ ਕਿਹਾ ਤੁਹਾਨੂੰ ਵੀ ਦਿਖਾਵਾਂ ਹੈ। ਵਧੀਆ ਲੱਗੀ ਯਾਰ ਗੱਲਬਾਤ। ਤੇ ਬਾਕੀ ਬਾਬਿਓ, ਆਹ ਸੀਗਾ ਅੱਜ ਦਾ ਛੋਟਾ ਜਿਹਾ ਬਲੌਗ। ਜੇ ਵਧੀਆ ਲੱਗਿਆ ਤਾਂ ਚੈਨਲ ਨੂੰ ਕਰਿਓ ਸਬਸਕ੍ਰਾਈਬ ਜਿਹਨਾਂ ਨਹੀਂ ਕੀਤਾ ਹੈ, ਤੇ ਵੀਡੀਓ ਕਰਿਓ ਲਾਈਕ। ਤੇ ਪਹਿਲਾਂ ਸਵੇਰੇ ਗੇੜਾ ਲੈ ਕੇ ਗਏ ਹਨਾ ਪਿੰਡ ਅਠੌਲੇ ਹੈ ਭਿੰਦੇ ਬਾਈ ਉਹਨਾਂ ਨਾਲ, ਮੁੜ ਕੇ ਆਪਣੇ ਜੱਸੇ ਬਾਈ ਉਹਨਾਂ ਨਾਲ, ਬੜੇ ਭਰਾ ਉਹਨਾਂ ਨਾਲ, ਕਾਮੇ ਬਾਈ ਉਹਨਾਂ ਨਾਲ ਗਏ ਨਵਾਂ ਸ਼ਹਿਰ। ਤੇ ਜਿਹੜਾ ਮੁੰਡਾ ਜਗਰਾਜ ਆ, ਉਹਦਾ ਕੇਸ ਜਿਹਾ ਸਿੱਖ ਹੋਇਆ ਵਾ, ਉਹਦੇ ਕੇਸ 'ਚ ਗਏ। ਤੇ ਇੱਕ ਬਾਈ ਨੂੰ ਵੀ ਕੰਮ ਸੀਗਾ ਹੈ। ਤੇ ਮੁੜ ਕੇ ਫੇਰ ਪਿੰਡ ਅਟਾਲਾ ਹੀ ਮਾਰੇ ਨੂੰ, ਅਟਾਲ ਮਜਾਰੇ ਨੂੰ ਚਲੇ ਗਏ ਆ। ਅੱਜ ਤਾਂ ਸਵੇਰ ਦੇ 5 ਵਜੇ ਉੱਠੇ, ਨੱਠ ਭੱਜ, ਚਲੋ ਚੱਲ ਚਲੋ ਚੱਲ। ਹਾਲੇ ਵੀ ਛੋਟੇ ਬਾਈ ਦੇ ਘਰੇ ਆ, 9:30 10 ਵੱਜ ਗਏ ਤੇ ਹੁਣ ਚੱਲੇ ਆ ਘਰ ਨੂੰ ਤੇ vlog ਕਰਨ ਲੱਗੇ ਐਂਡ। ਤੇ ਬਾਬਿਓ, ਮਿਲਦੇ ਆ ਕਿਸੇ ਨੈਕਸਟ vlog 'ਚ ਖਰੇ ਕੰਟੈਂਟ ਦੇ ਨਾਲ। ਤੇ ਜਦ ਤੱਕ ਸਤਿ ਸ੍ਰੀ ਅਕਾਲ ਬਾਬਿਓ।